ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਵੀਡੀਓ ਦੇ ਵਿੱਚ ਮੂਰਖ ਲੋਕਾਂ ਬਾਰੇ, ਫੁਲਿਸ਼ ਪੀਪਲ, ਠੀਕ ਹੈ ਜੀ। ਉਹ ਕਿਹੜੇ ਹੁੰਦੇ ਨੇ, ਉਹਨਾਂ ਦੀਆਂ ਨਿਸ਼ਾਨੀਆਂ ਕੀ ਨੇ? ਕਈਆਂ ਨੂੰ ਵੀਡੀਓ ਚੰਗੀ ਲੱਗੂਗੀ, ਕਈਆਂ ਨੂੰ ਬਹੁਤ ਜ਼ਿਆਦਾ ਮਾੜੀ ਲੱਗੂਗੀ, ਕਿਉਂਕਿ ਸੱਚੀਆਂ ਗੱਲਾਂ ਅਕਸਰ ਕੌੜੀਆਂ ਹੁੰਦੀਆਂ ਨੇ, ਹਨਾ, ਚੁੱਭ ਜਾਂਦੀਆਂ ਲੋਕਾਂ ਨੂੰ। ਚਲੋ, ਮੈਂ ਆਪਣਾ ਫਰਜ਼ ਸਮਝਦਾ ਅਹ ਜਿਹੜੀ ਜੋ ਹੈਗੀ ਆ ਨਾ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂ। ਪਹਿਲੇ ਨੰਬਰ ਤੇ ਗੱਲ ਕਰਾਂਗੇ ਜੀ, ਮੂਰਖ ਇਨਸਾਨ ਉਹ ਹੁੰਦੇ ਨੇ ਵੀ ਜਿਹੜੇ ਕਿਸੇ ਵੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਜਦੋਂ ਕਰਦੇ ਆ ਕਿਸੇ ਵੀ ਗੱਲ ਤੇ, ਹਨਾ, ਜੇ ਕਿਤੇ ਬਹਿਸਬਾਜ਼ੀ ਹੋ ਜਾਂਦੀ ਆ ਤਾਂ ਉਹ ਗੱਲ ਨੂੰ ਇੰਨਾ ਵਧਾ ਲੈਣਗੇ, ਇੰਨਾ ਵਧਾ ਲੈਣਗੇ ਕਿ ਨੌਬਤ ਲੜਾਈ ਤੱਕ ਆ ਜਾਂਦੀ ਆ। ਜਾਣੀ ਕਿ ਉਹਨਾਂ ਦੀ ਸੋਚ ਇਹ ਹੁੰਦੀ ਆ ਵੀ ਲੜਨਾ ਹੀ ਲੜਨਾ ਆ, ਠੀਕ ਹੈ ਜੀ, ਮਤਲਬ ਕਿ ਲੜਾਈ ਖਤਮ ਨਹੀਂ ਕਰਨੀ ਹੈਗੀ। ਇਹ ਮੂਰਖ ਬੰਦਿਆਂ ਦੀ ਪਹਿਲੀ ਨਿਸ਼ਾਨੀ ਹੁੰਦੀ ਹੈ, ਠੀਕ ਹੈ ਜੀ। ਜਾਣੀ ਕਿ ਉਹਨਾਂ ਨੇ ਲੱਸੀ ਵਾਂਗੂ ਬਹਿਸ ਨੂੰ ਵਧਾਈ ਜਾਣਾ, ਵਧਾਈ ਜਾਣਾ ਤੇ ਉਹਨਾਂ ਨੂੰ ਇਹ ਹੁੰਦਾ ਵੀ ਮੈਂ ਜਿੱਤਾਂ ਬਸ, ਹਨਾ, ਜਿਹੜਾ ਮੇਰੇ ਸਾਹਮਣੇ ਵਾਲਾ ਬੰਦਾ ਉਹਨੂੰ ਮੈਂ ਹਰਾ ਕੇ ਛੱਡਣਾ, ਚਾਹੇ ਮੈਂ ਝੂਠ ਬੋਲਾਂ, ਚਾਹੇ ਹਨਾ ਉੱਚਾ ਬੋਲਾਂ, ਜੋ ਵੀ ਕਰਾਂ। ਮੂਰਖ ਬੰਦੇ ਦੀ ਪਹਿਲੀ ਨਿਸ਼ਾਨੀ ਹੁੰਦੀ ਆ, ਉਹ ਲੜਾਈ 'ਚ ਵੱਧ ਯਕੀਨ ਰੱਖਦਾ ਤੇ ਸਮਝੌਤੇ 'ਚ ਘੱਟ ਯਕੀਨ ਰੱਖਦਾ ਜੀ। ਇਹ ਮੂਰਖ ਬੰਦੇ ਦੀ ਪਹਿਲੀ ਨਿਸ਼ਾਨੀ ਹੁੰਦੀ ਆ। ਦੂਜੇ ਨੰਬਰ ਤੇ ਮੂਰਖ ਬੰਦਾ ਅੱਜ ਦਾ ਕੰਮ ਕੱਲ੍ਹ ਤੇ, ਕੱਲ੍ਹ ਦਾ ਕੰਮ ਪਰਸੋਂ ਤੇ। ਇਹ ਬਹੁਤ ਵੱਡੀ ਬਿਮਾਰੀ ਹੁੰਦੀ ਆ ਮੂਰਖ ਬੰਦੇ ਨੂੰ, ਹਨਾ। ਅੱਜ ਮੰਨ ਲਓ ਕੋਲ ਉਹਦੇ ਕੋਲ ਕੋਈ ਕੰਮ ਹੈਗਾ ਅੱਜ ਕਰਨ ਵਾਸਤੇ, ਜੇ ਕੱਲ੍ਹ ਉਹ ਫ੍ਰੀ, ਉਹਦੇ ਕੋਲ ਫ੍ਰੀ ਟਾਈਮ ਹੈਗਾ, ਉਹ ਅੱਜ ਦਾ ਦਿਨ ਵੇਸਟ ਕਰ ਦੂਗਾ। ਉਹ ਨਹੀਂ ਯਾਰ, ਕੱਲ੍ਹ ਟਾਈਮ ਹੈਗਾ ਹੀ ਆ, ਵੀ ਕੱਲ੍ਹ ਕਰ ਲਾਂਗੇ ਵਾਲਾ ਟਾਈਮ, ਅੱਜ ਆਪਾਂ ਕੁਝ ਹੋਰ ਕਰ ਲੈਂਦੇ ਹਾਂ। ਇਧਰਲੀਆਂ ਉਧਰਲੀਆਂ ਮਾਰ ਕੇ ਅੱਜ ਦਾ ਦਿਨ ਉਹਨੇ ਵੇਸਟ ਕਰ ਦੇਣਾ। ਕਹਿਣ ਦਾ ਭਾਵ ਕਿ ਮੂਰਖ ਬੰਦੇ ਨੂੰ ਸਮੇਂ ਦੀ ਕਦਰ ਨਹੀਂ ਹੁੰਦੀ, ਉਹ ਬਿਲਕੁਲ ਸਮੇਂ ਦੀ ਪਰਵਾਹ ਨਹੀਂ ਕਰਦਾ, ਸਮਾਂ ਵੇਸਟ ਕਰਦਾ ਆ। ਤਾਂ ਹੀ ਮੈਂ ਕਹਿੰਦਾ ਵੀ ਐਸੇ ਲੋਕਾਂ ਤੋਂ ਦੂਰ ਰਿਹਾ ਕਰੋ, ਇਹ ਤੁਹਾਡਾ ਵੀ ਸਮਾਂ ਵੇਸਟ ਕਰਦੇ ਆ, ਠੀਕ ਹੈ ਜੀ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਮੂਰਖ ਬੰਦੇ ਦੀ ਨਿਸ਼ਾਨੀ ਹੁੰਦੀ ਆ ਵੀ ਉਹਨੇ ਹਰੇਕ ਬੰਦੇ ਦੀ ਹਰੇਕ ਚੀਜ਼ ਦੇ ਵਿੱਚ, ਹਰੇਕ ਗੱਲ ਦੇ ਵਿੱਚ ਕੋਈ ਨਾ ਕੋਈ ਗਲਤੀ ਕੱਢ ਦੇਣੀ ਆ, ਠੀਕ ਆ। ਉਹ ਤੂੰ ਐ ਨਹੀਂ ਕਰਦਾ, ਤੂੰ ਆਹ ਕੁਛ ਸਹੀ ਨਹੀਂ ਕੀਤਾ, ਉਹ ਤੂੰ ਐ ਕਿਉਂ ਕਰਦਾ ਯਾਰ, ਇਹ ਗੱਲ ਇਦਾਂ ਨਹੀਂ ਹੁੰਦੀ ਹੈਗੀ। ਉਹਨੇ ਹਰੇਕ ਬੰਦੇ ਲਈ, ਆਪ ਨੂੰ ਚਾਹੇ ਉਸ ਚੀਜ਼ ਬਾਰੇ ਪਤਾ ਹੋਵੇ ਚਾਹੇ ਨਾ ਪਤਾ ਹੋਵੇ, ਉਹਨੇ ਹਰੇਕ ਦੀ ਗੱਲ ਵਿੱਚ ਨੁਕਤਾਚੀਨੀ ਕਰਨੀ ਹੀ ਕਰਨੀ ਹੈ। ਇਹ ਮੂਰਖ ਬੰਦੇ ਦੀ ਤੀਸਰੀ ਨਿਸ਼ਾਨੀ ਹੁੰਦੀ ਆ। ਚੌਥੇ ਨੰਬਰ ਤੇ ਮੂਰਖ ਬੰਦਾ ਜਿਹੜਾ ਹੁੰਦਾ, ਠੀਕ ਹੈ ਜੀ, ਉਹਨੂੰ ਛੋਟੇ ਵੱਡੇ ਦੀ ਬਿਲਕੁਲ ਲਿਹਾਜ਼ ਨਹੀਂ ਹੁੰਦੀ ਵੀ ਇਹ ਮੇਰੇ ਤੋਂ ਛੋਟਾ, ਇਹਦੇ ਨਾਲ ਕਿਸ ਤਰ੍ਹਾਂ ਪੇਸ਼ ਹੋਣਾ, ਕਿੱਦਾਂ ਗੱਲ ਕਰਨੀ ਆ, ਜੇ ਮੇਰੇ ਤੋਂ ਸੀਨੀਅਰ ਆ ਉਹਨਾਂ ਨਾਲ ਕਿੱਦਾਂ ਗੱਲ ਕਰਨੀ ਆ, ਹਨਾ, ਉਹ ਬੋਲਣ ਦਾ ਲਹਿਜ਼ਾ ਕੀ ਆ, ਇਹ ਚੀਜ਼ ਤੋਂ ਬਿਲਕੁਲ ਅਲੱਗ ਹੁੰਦਾ ਉਹ, ਹਨਾ। ਉਹਨੂੰ ਇਸ ਚੀਜ਼ ਬਾਰੇ ਸਮਝ ਹੀ ਨਹੀਂ ਹੁੰਦੀ ਮੈਂ ਕਿਹਦੇ ਨਾਲ ਕਿੱਦਾਂ ਗੱਲ ਕਰਨੀ ਆ। ਉਹ ਆਪਣੀ ਹੀ ਆਕੜ ਵਿੱਚ ਰਹਿੰਦਾ ਹੈ ਵੀ ਹਾਂ ਵੀ ਮੈਂ ਆ, ਵੀ ਮੈਂ ਹੀ ਆ ਸਭ ਕੁਝ, ਠੀਕ ਹੈ ਜੀ। ਆਪਣੇ ਆਪ ਨੂੰ ਹੀ ਸਭ ਕੁਝ ਉਹ ਸਮਝਦਾ, ਠੀਕ ਹੈ ਜੀ। ਇਹ ਮੂਰਖ ਬੰਦੇ ਦੀ ਚੌਥੀ ਨਿਸ਼ਾਨੀ ਹੁੰਦੀ ਆ। ਪੰਜਵੇਂ ਨੰਬਰ ਤੇ ਮੂਰਖ ਬੰਦਾ ਆਪਣੀ ਗਲਤੀ ਕਦੇ ਵੀ ਨਹੀਂ ਮੰਨਦਾ, ਚਾਹੇ ਜੋ ਮਰਜ਼ੀ ਹੋ ਜਾਏ, ਜੇ ਜੋ ਵੀ ਕੋਈ ਗਲਤੀ ਹੋ ਜਾਏ, ਉਹ ਆਪਣੇ ਆਪ ਨੂੰ ਇਹੀ ਸਾਬਤ ਕਰਨ ਤੇ ਤੁਰਿਆ ਜਾਂਦਾ ਵੀ ਮੈਂ ਸਹੀ ਆ, ਮੈਂ ਸਹੀ ਆ, ਸਾਹਮਣੇ ਵਾਲਾ ਗਲਤ ਆ। ਇਹ ਮੂਰਖ ਬੰਦੇ ਦੀ ਪੰਜਵੀਂ ਨਿਸ਼ਾਨੀ ਹੁੰਦੀ ਆ। ਸੋ ਦੋਸਤੋ, ਇਹ ਜਿਹੜੇ ਮੂਰਖ ਬੰਦੇ ਹੁੰਦੇ ਆ, ਇਹਨਾਂ ਤੋਂ ਬਚ ਕੇ ਰਿਹਾ ਕਰੋ। ਇਹ ਆਪਣਾ ਤੁਹਾਡਾ ਕੀਮਤੀ ਸਮਾਂ ਖਰਾਬ ਕਰ ਸਕਦੇ ਆ। ਐਸੇ ਲੋਕਾਂ ਤੋਂ ਦੂਰੀ ਹੀ ਚੰਗੀ ਹੁੰਦੀ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.